ਜਦੋਂ ਤੱਕ ਮੀਟਿੰਗ ਫਾਈਨਲ ਨਹੀਂ ਹੁੰਦੀ, ਉਦੋਂ ਤੱਕ ਕੋਈ
कितने पे समझौता हो गया?
ਵੀਰੇ, ਹਜੇ ਕੋਈ ਸਮਝੌਤਾ ਨਹੀਂ ਹੋਇਆ।
कोई बातें कुछ चली?
बातें सब चल रही हैं, लेकिन बिंदु पर चर्चा हो रही है, लेकिन अभी तक एक बात भी डन नहीं हुई।
ਪੇਚ ਕਿੱਥੇ ਫਸਿਆ ਹੋਇਆ?
ਐਮਐਸਪੀ ਤੇ ਖਰੀਦ ਦਾ ਗਰੰਟੀ ਕਾਨੂੰਨ ਤੇ ਕਰਜ਼ ਮੁਕਤੀ ਮੇਨ ਵੱਡੀ ਮੰਗ ਉਹ ਹੈ।
ਸਵਾਮੀਨਾਥਨ ਦੀ ਰਿਪੋਰਟ ਜੀ।
ਸਾਰੀਆਂ ਮੇਨ ਰਿਪੋਰਟ ਹੀ ਵੀਰੇ ਸਵਾਮੀਨਾਥਨ ਦੀ ਆਯੋਗ ਦੀ ਹੈ ਤੇ ਕਰਜ਼ ਮੁਕਤੀ ਹੈ ਤੇ ਖਰੀਦ ਦਾ ਗਰੰਟੀ ਕਾਨੂੰਨ ਹੈ ਜੀ, ਠੀਕ ਹੈ ਨਾ? ਮੀਟਿੰਗ ਚੱਲ ਰਹੀ ਹੈ, ਜਦੋਂ ਮੀਟਿੰਗ ਫਾਈਨਲ ਹੁੰਦੀ ਉਹ ਤਾਂ ਕੋਈ ਗੱਲ ਨਹੀਂ ਗੀ, ਪਰ ਮੀਟਿੰਗ ਚੱਲ ਰਹੀ ਹੈ, ਹਜੇ ਤੱਕ
ਸਹਿਮਤੀ ਬਣਦੀ ਨਜ਼ਰ ਆ ਰਹੀ ਰਾਜੂ ਜੀ? ਸਹਿਮਤੀ ਬਣਦੀ ਨਜ਼ਰ ਆ ਰਹੀ?
ਸਰ, ਸਹਿਮਤੀ ਬਣ ਰਹੀ ਹੈ?
ਸਰ, ਜੇ ਤੇ ਬੈਠੇ ਆ ਤਾਂ ਕੁਝ ਬਣਦੀ ਉਮੀਦ ਹੈਗੀ। ਸਾਰੀਆਂ ਮੇਨ ਰਿਪੋਰਟ ਹੀ ਵੀਰੇ ਸਵਾਮੀਨਾਥਨ ਦੀ ਆਯੋਗ ਦੀ ਆ ਤੇ ਕਰਜ਼ ਮੁਕਤੀ ਆ ਤੇ ਖਰੀਦ ਦਾ ਗਰੰਟੀ ਕਾਨੂੰਨ ਹੈ ਜੀ, ਠੀਕ ਹੈ ਨਾ? ਮੀਟਿੰਗ ਚੱਲ ਰਹੀ ਹੈ, ਜਦੋਂ ਮੀਟਿੰਗ ਫਾਈਨਲ ਹੁੰਦੀ ਉਹ ਤਾਂ ਕੋਈ ਗੱਲ ਨਹੀਂ ਗੀ, ਪਰ ਮੀਟਿੰਗ ਚੱਲ ਰਹੀ ਹੈ, ਹਜੇ ਤੱਕ ਨਿਬੜਿਆ ਕੁਛ ਨਹੀਂ।
ਯਾਰ, ਕੀ ਕਰਨਾ ਮੈਂ? ਨਜ਼ਰ ਆ ਰਹੀ?
ਸਰ, ਸਹਿਮਤੀ ਬਣ ਰਹੀ ਹੈ?
ਸਰ, ਜੇ ਤੇ ਬੈਠੇ ਆ ਤਾਂ ਕੁਝ ਬਣਦੀ ਉਮੀਦ ਹੈਗੀ ਹੈ, ਪਰ ਮੈਨੂੰ ਚਾਂਸਸ ਘੱਟ ਲੱਗਦੇ ਆ। ਕੁਝ ਪਿੱਛੋਂ ਤਾਂ ਬਣ ਸਕਦੀ ਹੈ, ਪਰ ਜਦੋਂ ਤੱਕ ਐਮਐਸਪੀ ਦਾ ਖਰੀਦ ਦਾ ਗਰੰਟੀ ਕਾਨੂੰਨ, ਕਰਜ਼ ਮੁਕਤੀ ਨਹੀਂ ਹੁੰਦੀ, ਉਦੋਂ ਤੱਕ
ਉਹਦੇ ਤੇ ਸਰਕਾਰ ਗੱਲ
ਨਾਂ ਕੀ ਸਰ ਤੁਹਾਡਾ?